ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਉਣੇ ਆ ਪ੍ਰਦੀਪ ਲੋਹੇ ਖੇੜੇ ਵਾਲੇ ਵੀਰ ਕੋਲੋਂ। ਲੋਹਾਖੇੜਾ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਨੇੜੇ ਇਹ ਧਨੌਲਾ ਮੰਡੀ ਦੇ ਵੀ ਰਹਿ ਜਾਂਦਾ। ਇੱਥੇ ਬਹੁਤ ਸਾਰੀਆਂ ਗਾਵਾਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ, ਮਤਲਬ ਵਪਾਰ ਦਾ ਕੰਮ ਇਸ ਤਰ੍ਹਾਂ ਦਾ ਵੀ 5-7 ਪਸ਼ੂ ਡੇਲੀ ਵਾਂਗ ਇੱਥੇ ਆਉਂਦੇ ਆ ਤੇ 5-7 ਅੱਗੇ ਜਿਹੜੇ ਉਹ ਕੋਈ ਭਰਾ ਖਰੀਦ ਕੇ ਲੈ ਜਾਂਦੇ ਆ ਜਿਨ੍ਹਾਂ ਦੇ ਘਰ ਦਾ ਅੰਨਜਲ ਹੁੰਦਾ। ਅੱਜ ਫੇਰ ਤੁਹਾਨੂੰ ਕੁਛ ਤਾਂ ਵੱਛੀਆਂ ਹੀਫਰ ਦਿਖਾ ਦੇਣੀਆਂ, ਜਿਹੜੀਆਂ ਮੈਂ ਦੇਖ ਰਿਹਾ ਵੀ 5 ਵੱਛੀਆਂ ਇਸ ਟਾਈਮ ਇਸ ਸਾਈਡ ਤੇ ਖੜੀਆਂ ਜਿਹੜੀਆਂ ਗੱਭਣ ਚੈੱਕ ਪਾਸ ਹੈ, ਤੇ ਉਹ ਤੋਂ ਬਿਨਾ ਤੁਹਾਨੂੰ 6 ਗਾਵਾਂ ਜਿਹੜੀਆਂ ਬਾਹਰ ਬੱਧੀਆਂ ਇਸ ਸਾਈਡ ਦੇ ਉੱਤੇ। ਸੋ ਟੋਟਲ ਨਗ 13-14 ਦਿਖਾ ਦੂੰਗਾ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਸ਼ੁਰੂ 'ਚ ਹੀ ਆ ਵੀ ਜਿਹੜੇ ਵੀ ਵੀਰ ਨੇ ਪਸ਼ੂ ਖਰੀਦਣਾ ਹੈ, ਉਹਦੀ ਜਿਹੜੇ ਵੀ ਪੱਖ ਤੋਂ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਤਸੱਲੀ ਕਰਨੀ ਚਾਹੀਦੀ ਹੈ, ਤੁਹਾਡਾ ਹੱਕ ਹੁੰਦਾ, ਤੁਸੀਂ ਕਰ ਸਕਦੇ ਹੁੰਦੇ। ਸੋ ਕੋਸ਼ਿਸ਼ ਕਰਿਆ ਕਰੋ ਵੀ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਕਰਕੇ ਪਸ਼ੂ ਖਰੀਦ ਲਿਆ ਕਰੋ ਤਾਂ ਕਿ ਬਾਅਦ 'ਚ ਕਿਸੇ ਗੱਲੋਂ ਫਰਕ ਨਾ ਪਵੇ। ਸੋ ਆਓ ਮਿਲਦੇ ਹਾਂ ਬਾਈ ਨੂੰ ਤੇ ਸ਼ੁਰੂਆਤ ਕਰਾਂਗੇ ਆਪਾਂ ਇਹਨਾਂ ਗਾਵਾਂ ਤੋਂ ਜਿਹੜੀਆਂ ਖੇਲ ਦੇ ਨਾਲ ਬੱਧੀਆਂ ਹੋਈਆਂ। ਇੱਥੋਂ ਸ਼ੁਰੂ ਕਰਕੇ ਫਿਰ ਤੁਹਾਨੂੰ ਵੱਛੀਆਂ ਦਿਖਾਵਾਂਗੇ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਪ੍ਰਦੀਪ, ਅੱਜ ਆਪਾਂ 12-13 ਨਗ ਹੁਣ ਦਿਖਾ ਦਿਆਂਗੇ।
12-13 ਬਈ ਬਾਹਰ ਨੇ ਤੇ ਟੋਟਲ ਆਪਣੇ ਕੋਲ 24 ਜਾਨਵਰ ਨੇ।
ਠੀਕ ਹੈ।
5 ਮੱਝਾਂ ਨੇ ਤੇ ਵੀ ਬਾਹਰ ਚਲੋ ਫਿਰ ਥੋੜਾ ਜ਼ਿਆਦਾ ਘਸਮਾਨ ਜਿਹਾ ਪੈ ਜਾਂਦਾ ਜਾਨਵਰਾਂ ਦਾ।
ਠੀਕ ਹੈ।
ਇਹਨਾਂ ਦੇ ਵਿੱਚ ਪੁਰਾਣੀ ਹੀਫਰਾਂ ਦੇ ਵਿੱਚੋਂ ਇੱਕ ਹੀਫਰ ਆ ਬਾਈ।
ਠੀਕ ਹੈ।
ਬਾਕੀ ਆਪਣੇ ਕੋਲੇ ਹੀਫਰ ਆਏ ਨੇ ਜਿਹੜਾ ਉਹਨਾਂ ਦਾ ਪ੍ਰੋਪਰ ਰਿਕਾਰਡ ਆ, ਵੀ ਜੋ ਫਾਰਮ ਦਾ ਰਿਕਾਰਡ ਆ ਜੋ ਆਪਾਂ ਨੂੰ ਦਿੱਤਾ ਹੈ, ਤੇ ਜਿਹੜੇ ਵੀ ਮੰਨ ਕੇ ਸੱਜਣ ਨੇ ਆਪਣੀ ਕੋਈ ਤਸੱਲੀ ਕਰਨੀ ਆ, ਆਪਾਂ ਫਾਰਮਰ ਵੀਰ ਦਾ ਨੰਬਰ ਵੀ ਦੇ ਦਾਂਗੇ।
ਠੀਕ ਹੈ। ਠੀਕ ਹੈ।
ਕਹਿਣ ਦਾ ਬਹੁਤ ਸੱਜਣਾਂ ਦਾ ਇਹ ਵੀ ਫੋਨ ਆਉਂਦਾ ਵੀ ਇਹ ਕਰਕੇ ਵੀ ਅਸੀਂ ਬਈ ਬਲੱਡ ਚੈੱਕ ਕਰਾਂ। ਬਾਈ ਦੇਖੋ, ਜਦੋਂ ਜਾਨਵਰ ਖਰੀਦਣਾ ਬਸ ਆਪਣੀ ਚੈੱਕ ਕਰਾ ਲਓ, ਬਲੱਡ ਚੈੱਕ ਕਰਾ ਲਓ, ਕੁਛ ਕਰਾ ਲਓ। ਜਦੋਂ ਗੇਟ ਦੇ ਅੰਦਰ ਤੱਕ ਕੋਈ ਮਰਜ਼ੀ ਤਸੱਲੀ ਕਰ ਸਕਦਾ, ਜਦੋਂ ਗੇਟੋਂ ਬਾਹਰ ਨਿਕਲ ਗਈ, ਦੇਖੋ ਇਹ ਸਾਹਾਂ ਵਾਲੇ ਜਾਨਵਰ ਨੇ, ਇਹਨਾਂ ਦਾ ਕੋਈ ਭਰੋਸਾ ਨਹੀਂ।
ਠੀਕ ਹੈ।
ਕਿਉਂਕਿ ਵੈਸੇ ਚਲੋ ਇਹ ਹੁੰਦਾ ਆਪਣਾ ਵੀ ਜਿੱਥੇ ਵੀ ਤੱਕ ਚਲੋ ਕਿਸੇ ਸੱਜਣ ਦਾ ਕਈ ਵਾਰ ਨਫਾ ਨੁਕਸਾਨ ਵੀ ਹੁੰਦਾ, ਵੀ ਖੜਨ ਦੀ ਕੋਸ਼ਿਸ਼ ਰਹਿੰਦੀ ਆ। ਜਿੱਦਾਂ ਹੁਣ ਪਿੱਛੇ ਜੇ 31 ਤਰੀਕ ਦੇ ਵਿੱਚ ਇੱਕ ਗਾਂ ਗਈ ਸੀ ਕਿਸੇ ਵੀਰ ਕੋਲੇ ਗੁਰੂ ਸਰ, ਚਲੋ ਉਹਦੇ ਬਲੱਡ ਸੈਂਪਲ ਤੇ ਸੈੱਲ ਘਟ ਗਏ ਸੀਗੇ, ਗਾਂ ਦਾ ਨੁਕਸਾਨ ਹੋ ਗਿਆ ਸੀ।
ਠੀਕ ਹੈ।
ਚਲੋ ਭਰਾ ਕਹਿੰਦਾ ਵੀ ਮੇਰਾ ਨੁਕਸਾਨ, ਉਹਨੂੰ ਕਿਹਾ ਵੀ ਜੇ ਕੋਈ ਵੈੜ ਹੋਰ ਲੈ ਜਾਣੀ ਆ ਵੀਰੇ, ਸਾਨੂੰ 20-30 ਹਜ਼ਾਰ ਰੁਪਏ ਚਲੋ ਘੱਟ ਦੇ ਜੀ ਯਾਰ। ਕੋਈ ਵੀ ਚਲੋ ਬਾਈ ਦੇਖ ਆਪਣੇ ਜ਼ਿਮੀਂਦਾਰ ਬੰਦਾ ਹਨਾ, ਢਿੱਡ ਬੰਨ੍ਹ ਕੇ ਰੁਪਈਏ ਲਾਉਂਦਾ ਵੀ।
ਬਿਲਕੁਲ।
ਬਾਕੀ ਫੇਰ ਵੀ ਉਹਨੂੰ ਚਲੋ ਨਾਲ ਉਹਦਾ ਵੀਰ ਸੀ, ਕਹਿੰਦਾ ਯਾਰ ਇਹਦਾ ਤੁਸੀਂ 50,000 ਰੁਪਏ ਦਾ ਤੁਸੀਂ ਐਡਜਸਟਮੈਂਟ ਕਰ ਦਿਓ।
ਠੀਕ ਹੈ।
ਆਪਾਂ ਉਹ ਵੀ ਕੀਤੀ, ਕਿਉਂਕਿ ਇੱਕ ਹੋਰ ਪਿੱਛੇ ਜੇ ਕਿਰਾ ਸਾਲ ਮੰਨ ਕੇ ਅੱਜ ਤੋਂ 8-9 ਮਹੀਨੇ ਪਹਿਲਾਂ ਵੀ ਕੰਮ ਹੋ ਗਿਆ ਸੀ। ਵੀ ਚਲੋ ਜਿੰਨਾ ਕੁ ਹੋ ਸਕਦਾ ਬਈ ਆਪਾਂ ਖੜਨ ਦੀ ਕੋਸ਼ਿਸ਼ ਕਰਦੇ ਹਾਂ ਅੱਗੇ। ਬਾਕੀ ਵੀਰੇ ਸਾਹ ਵਾਲੇ ਜਾਨਵਰ ਨੇ, ਵੀ ਇਹਨਾਂ ਦੇ ਵਿੱਚ ਕੋਈ ਨਹੀਂ ਵੜਿਆ, ਕਿਉਂਕਿ ਆਪਾਂ ਬਾਹਰੋਂ ਪਰਚੇਜ ਕਰਦੇ ਹਾਂ।
ਸਹੀ ਹੈ।
ਹੁਣ ਜਿੰਨੀ ਕੁ ਡਿਟੇਲ ਫਾਰਮ ਵਾਲੇ ਬਾਈ ਦੀ ਦਿੱਤੀ ਹੁੰਦੀ ਆ, ਓਨੀ ਦੇਣ ਦੀ ਕੋਸ਼ਿਸ਼ ਰਹਿੰਦੀ ਆ। ਫਿਰ ਦੂਜੇ ਨੰਬਰ ਤੇ ਬਾਈ ਆਪਾਂ ਲਾ ਲਓ ਵੀ ਆਪਣੀ ਤੀਸਰੀ ਵੀਡੀਓ ਆ ਇਸ ਹਫਤੇ ਦੀ ਐਤਕੀ, ਵੀ ਜਾਨਵਰ ਜਿੰਨੀ ਡਿਟੇਲ ਆਪਾਂ ਨੂੰ ਮਿਲੀ ਆ ਸਿਰਫ ਆਪਾਂ ਉਨੀ ਦੇਣ ਦੇ ਹੱਕਦਾਰ ਰਹਿੰਦੇ, ਕਿਉਂਕਿ ਬਾਈ ਆਪਾਂ ਜਦੋਂ ਰੂਟੀਨ 'ਚ ਜਾਨਵਰ ਸੇਲ ਕਰ ਰਹੇ ਨੇ, ਉੱਥੇ ਵੱਧ ਚੜ ਕੇ ਕੋਈ ਗੱਲ ਨਹੀਂ ਆਪਾਂ ਕਰ ਸਕਦੇ।
ਸਹੀ ਹੈ।
ਬਾਕੀ ਸੂਈ ਗਾਂ ਲੈਂਦਾ, ਗੱਭਣ ਲੈਂਦਾ, ਕੋਈ ਵੀ ਭਰਾ ਲੈਂਦਾ, ਜਿਹੜੇ ਪੱਖ ਤੋਂ ਵੀ ਉਹਨੇ ਆਪਣੀ ਤਸੱਲੀ ਕਰਨੀ ਆ, ਉਹ ਆਪਣੇ ਫਾਰਮ ਤੇ ਕਰ ਸਕਦਾ।
ਠੀਕ ਹੈ।
ਹਾਂਜੀ।
ਪ੍ਰਦੀਪ, ਪਹਿਲੇ ਨੰਬਰ ਤੇ ਜਿਹੜੀ ਗਾਂ ਬਾਈ?
ਬਾਈ, ਇਹ ਹੁਣੇ ਦੋ ਵਹਿੜਾਂ ਸੂਈਆਂ। ਤੇ ਜਿਹੜਾ ਮਾਲਕਾਂ ਦਾ ਦੁੱਧ ਦਾ ਰਿਕਾਰਡ ਆ, ਉਹ 27 ਤੋਂ 28 ਕਿਲੋ ਦਾ ਦੱਸਿਆ ਬਾਈ। ਇਹ ਜਿਹੜੇ ਫਾਰਮ ਚੋਂ ਵਹਿੜ ਆਪਾਂ ਨੇ ਲਈ ਆ, ਦੂਜਾ ਸੂਆ ਬਾਈ, 6 ਦੰਦ ਆ, ਇਹਨੇ ਵੱਛੀ ਨੂੰ ਜਨਮ ਦਿੱਤਾ ਬਾਈ।
ਠੀਕ ਹੈ।
ਤੇ ਆਪਾਂ ਵੀ ਨਾਰਮਲ ਜਿਹਾ ਦੁੱਧ ਜਿਹੜਾ ਮਰਜ਼ੀ ਸੱਜਣਾ, ਜਿਹੜਾ ਆਪਣੇ ਆਈਡੀਏ ਦਾ, ਬਾਕੀ ਆਪਣੇ ਨਾਲੋਂ ਸਾਰੇ ਸਿਆਣੇ ਆ, ਵੀ ਜਿੰਨਾ ਵੀ ਆਪਣੀ ਸਮਝ ਨਾਲ ਲੈ ਲੈਣ ਵੀ ਕਿੰਨਾ ਦੁੱਧ ਆਪਾਂ ਇਹ ਤੋਂ ਲੈ ਸਕਦੇ ਆ। ਤੇ ਇਹ ਵਹਿੜ ਬਾਈ 25 ਤੋਂ ਪਲੱਸ ਤੇ 30 ਕਿਲੋ ਦੇ ਵਿੱਚ ਇਹ ਦੁੱਧ ਕਰਮ ਵਾਲੀ ਦੇ ਦੂਗੀ।
ਠੀਕ ਹੈ।
ਰੇਟ ਬਾਕੀ ਬਾਈ ਜਿਹੜਾ ਇਹਦਾ ਵਾਜਬ ਰਹਿਣਾ, ਉਹ 1 ਲੱਖ ਤੇ 10,000 ਰੁਪਏ ਰਹਿਣਾ ਬਾਈ।
ਠੀਕ ਹੈ।
ਬਹੁਤ ਸੋਹਣੇ ਕੰਪੈਕਟ ਅੱਡਰ ਦੀ ਆ ਬਾਈ।
ਸੋ ਇਹ ਅਜੇ ਹੁਣੇ ਹੀ ਸੂ ਕੇ ਹਟੀ ਹੈ ਦੋਸਤੋ, ਇਹਦਾ ਤੁਹਾਨੂੰ ਢਾਂਚੇ ਤੋਂ ਵੀ ਪਤਾ ਲੱਗੂਗਾ। ਘੁਮਾ ਲਾ ਬਾਈ ਮੈਟ ਤੇ।
ਇਹਦਾ ਥਣ ਲੱਗਿਆ ਬਾਈ ਬਿਲਕੁਲ ਹੱਥੀਂ ਚਵਾਈ ਵਾਲਾ। ਕਈ ਵਾਰ, ਇੱਕ ਮਿੰਟ ਰੁਕੋ, ਕਈ ਵਾਰ ਵਿੱਚ ਸੱਜਣ ਕਹਿੰਦੇ ਨੇ ਪਤਾ ਨਹੀਂ ਇਹਦਾ ਰੇਟ ਵੀ ਰੇਟ 1.10 ਪਤਾ ਨਹੀਂ ਕਿਉਂ ਘੱਟ ਕਰਤਾ ਬਾਈ। ਆਪਣਾ ਇਹ ਹੁੰਦਾ ਵੀ ਜਾਇਜ਼ ਮਾਰਜਨ ਦੀ ਸੇਲ ਕਰਨਾ। ਫੁੱਲ ਸਾਈਜ਼ ਵਹਿੜ ਆ ਇਹ। ਵੱਛੀ ਨੂੰ ਇਹਨੇ ਜਨਮ ਦਿੱਤਾ। ਅੱਗੇ ਜਿਹੜਾ ਇਹਦੇ ਸੀਮਨ ਸੀ ਉਹ ਰਮਾਡਾ ਦਾ ਲੱਗਿਆ ਸੀ, ਰਮਾਡਾ ਦੇ ਸੀਮਨ ਦੀ ਇਹਨੇ ਵੱਛੀ ਦਿੱਤੀ ਆ।
ਠੀਕ ਹੈ। ਸੋ ਇਹ ਪਹਿਲੇ ਨੰਬਰ ਤੇ ਤਾਜੀ, ਬਿਲਕੁਲ ਥੋੜਾ ਟਾਈਮ ਪਹਿਲਾਂ ਸੂ ਕੇ ਹਟੀ ਵੈੜ। ਇਹ ਤੋਂ ਬਾਅਦ ਚ ਗੱਭਣ ਹੈ ਤੇ ਉਦੋਂ ਬਾਅਦ ਚ ਫਿਰ ਸੂਈ ਸਵਾਈ। ਤੇ ਇਹਨਾਂ ਦੇ ਬੱਚੇ ਵੀ ਤੁਹਾਨੂੰ ਦਿਸਦੇ ਹੋਣਗੇ, ਅਜੇ ਛੋਟੇ ਬੱਚੇ ਉਵੇਂ ਹੀ ਗਿੱਲੇ ਹੀ ਆ, ਹਜੇ ਉੱਠਣ ਦੀ ਕੋਸ਼ਿਸ਼ ਹੀ ਕਰਦੇ ਆ ਬੱਚੇ ਇਹਨਾਂ ਦੇ।
ਤੋਰ ਪੁੱਤ ਨਾਲ ਵਾਲੀ ਗੱਭਣ ਵੱਛੀ। ਜਿਹੜੀ ਇਹ ਵਹਿੜ ਆ ਬਾਈ, ਇਹ ਵੀ ਫਾਰਮ ਚੋਂ ਪਰਚੇਜ ਕੀਤੀ ਆ। 30 ਤੋਂ ਪਲੱਸ ਇਹਦਾ ਦੁੱਧ ਜਿਹੜਾ ਮਿਲਕ ਰਿਕਾਰਡ ਹੈ। ਮੇਨ ਗੱਲ ਇਹ ਆ ਬਾਈ ਜਗਜੀਤ, ਕਹਿਣ ਦਾ ਮਤਲਬ ਵੀ 25 ਤੋਂ ਪਲੱਸ ਤੇ 30 ਕਿਲੋ ਦੇ ਵਿੱਚ ਮੌਜੂਦ ਜਾਨਵਰ ਖੜੇ ਆ ਆਪਣੇ ਕੋਲੇ।
ਠੀਕ ਹੈ, ਰੇਟ ਕੀ ਰਹਿਣਾ ਇਹਦਾ?
ਮਿਲਕ ਕਪੈਸਿਟੀ ਦੇਣ ਵਾਲੇ ਆ।
ਰੇਟ ਕੀ ਰਹੂ ਪ੍ਰਦੀਪ?
ਰੇਟ ਬਾਈ ਜਿਹੜੀ ਇਹ ਵੱਛੀ ਆ, ਇਹ 1.25 ਲੱਖ ਰੁਪਏ ਦੀ ਵਹਿੜ ਆਪਾਂ ਦੇਵਾਂਗੇ।
ਠੀਕ ਹੈ। ਦਿਨ ਕਿੰਨੇ ਕੁ ਲੈ ਜੂ ਪ੍ਰਦੀਪ?
ਦਿਨ ਬਾਈ ਹਫਤਾ, ਜਿੰਨੇ ਜਾਨਵਰ ਦਿਖਾਵਾਂਗੇ ਹਫਤੇ 10 ਦਿਨਾਂ ਦੇ ਪੈਂਡਿੰਗ ਆ। ਬਾਕੀ ਅੱਡਰ ਦੀਆਂ ਬਰੀਡਰ ਵਾਈਜ਼ ਬਾਈ ਸਾਰੀਆਂ ਉਹ ਸਾਹਮਣੇ ਦਿਸਦੀਆਂ ਵੀ ਨੇ। ਮੇਨ ਚਲੋ ਆਪਣਾ ਇੱਕ ਵੀਡੀਓ ਮਕਸਦ ਹੁੰਦਾ ਵੀ ਵੇਖਣ ਦਾ, ਬਾਕੀ ਕੋਲੋਂ ਹੁਣ ਆਪਾਂ ਲਾ ਲਓ ਵੀ ਐਤਕੀ ਘੱਟੋ ਘੱਟ 47 48 ਐਨੀਮਲ ਸੇਲ ਕੀਤੇ ਆ ਹਫਤੇ ਦੇ।
ਠੀਕ ਹੈ।
ਵੀ ਵਧੀਆ ਜਾਨਵਰ ਆ, ਮੁੱਠੀ ਮੁੱਠੀ ਦਾ ਥਣ ਲੱਗਿਆ। ਹਾਈਟ ਇਹ ਆ ਵੀ ਜਿੰਨੀ ਹੋਊਗੀ ਕੋਲੇ ਆ ਕੇ ਵੀ ਉਹਨੂੰ ਜੈਨੂਅਨ ਸਾਹਮਣੇ ਦਿਸੂਗੀ, ਇਹ ਨਹੀਂ ਵੀ ਉਹ ਵੱਡੀ ਛੋਟੀ ਦੱਸਾਂਗੇ।
ਠੀਕ ਹੈ। ਜਿਹੜੀ ਇਦੋਂ ਅੱਗੇ ਪ੍ਰਦੀਪ ਸੂਈ ਹੈ?
ਇਹ ਵੱਛੀ ਨੇ ਬਾਈ 30 ਕਿਲੋ ਦੁੱਧ ਦਿੱਤਾ ਹੋਇਆ। ਦੂਜਾ ਸੂਆ ਇਹ ਸੂਈ ਆ। ਤੇ ਇਹ ਵਹਿੜ ਬਾਈ ਆਪਾਂ ਲੈਣ ਦੇਣ ਵਾਲਾ ਰੇਟ 1.25 ਲੱਖ ਰੁਪਈਆ ਬਾਈ ਇਹਦਾ।
ਬੱਚਾ ਵੱਛਾ ਇਹਦੇ ਨਾਲ?
ਇਹਦੇ ਮਗਰ ਮੇਲ ਆ ਬਾਈ।
ਠੀਕ ਹੈ।
ਤੋਰੀਂ ਬਾਈ।
1.25 ਲੱਖ ਰੇਟ ਤੇ ਬਿਲਕੁਲ ਤਾਜੀ ਸੂਈ ਵੈੜ। ਮੈਟ ਦੇ ਵਿਚਾਲ ਦੀ ਜਾਣ ਦੀ।
ਮੇਨ ਹੋਰ ਆ ਬਾਈ, ਪਤਾ ਕੀ ਆ, ਹੁਣ ਵਹਿੜਾਂ ਦਾ ਸੂਆ ਹੀ ਹੁਣ ਪੈਣ ਲੱਗਿਆ। ਪਹਿਲਾਂ ਇਦੋਂ ਪਹਿਲਾਂ ਰੋਜ਼ ਸੱਜਣਾਂ ਦੇ ਫੋਨ ਆਉਂਦੇ ਨੇ ਵੀ ਬਾਈ ਯਾਰ ਸੂਈ ਵਹਿੜ ਦੇ ਦਿਓ, ਸੂਈ ਵਹਿੜ ਹੀ ਨਹੀਂ ਆਉਂਦੀ। ਆ ਵੀ ਅੱਜ ਕਰਮ ਵਾਲੀਆਂ ਦੋ ਸੂਈਆਂ ਆਪਣੇ ਕੋਲੇ ਫਾਰਮ ਤੇ। ਬਾਕੀ ਬਾਈ ਜਿੱਦਾਂ ਹੁਣ ਕਿਸੇ ਨੇ ਜਿਵੇਂ ਇੱਕ ਨੰਬਰ ਵਹਿੜ ਹੋ ਗਈ, ਜਿਵੇਂ ਕਿਸੇ ਨੇ ਜੋੜਾ ਪਰਚੇਜ ਕਰਨਾ, ਮੰਨ ਕੇ ਚੱਲ ਪਓ, ਬਹੁਤ ਵਧੀਆ ਰੇਟ, ਵਾਜਬ ਰੇਟ ਬਣ ਜਾਣਾ।
ਵਧੀਆ ਢਾਂਚੇ ਵਾਲੀਆਂ ਵਹਿੜਾਂ ਨੇ ਬਾਈ, ਨਵਾਂ ਹਾਣ।
ਇੱਕ ਹੋਰ ਇਦੋਂ ਅੱਗੇ ਗੱਭਣ ਵੈੜ ਆ ਦੱਸੋ।
ਇਹ ਵੀ ਵੈੜ ਬਾਈ ਹੁਣੇ ਉਤਰੀ ਆ, ਦੁੱਧ ਇਹਨੇ 28 29 ਕਿਲੋ ਦਿੱਤਾ ਹੋਇਆਗਾ। ਇਹ ਹੁਣੇ ਉਤਰੀ ਹੋਈ ਆ ਗੱਡੀ ਚੋਂ।
ਠੀਕ ਹੈ।
ਤੇ ਤੋਰੀਂ ਬਾਈ ਇਹਨੂੰ ਵੀ। ਖੋਲੀਂ ਪੁੱਤ।
ਕਿੰਨੇ ਕੁ ਦਿਨ ਲੈ ਜੂ ਪ੍ਰਦੀਪ ਇਹ?
ਇਹਦੇ ਬਾਈ 12 13 ਦਿਨ ਪਏ ਆ ਵੈੜ ਦੇ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਹੁਣ ਲੈ ਲਾ ਜਿੱਥੋਂ ਹੁਣ ਆਪਾਂ ਨੇ ਇਹ ਪਰਚੇਜ ਕੀਤੇ, ਚਲੋ ਆਪਾਂ ਤਾਂ ਇੱਥੇ ਕਹਿ ਦਿੰਦੇ ਵੀ ਵਾਜਬ ਇੰਨੇ ਦੀ ਦੇਣੀ ਆ। ਤੇ ਲਾ ਲਓ ਵੀ 1,70,000 ਰੁਪਇਆ ਬਾਈ ਇਹਦਾ ਮੁੱਲ ਕਰਦਾ ਸੀਗਾ। ਹੁਣ ਬੰਦਾ ਕਿੰਨੀ ਕੁ ਇਹਨੂੰ ਤੋੜ ਦੂ, ਤੁਸੀਂ ਆਪ ਵੇਖ ਲਓ। ਇਹਦਾ ਵਾਜਬ ਰੇਟ ਬਾਈ 1,27,000 ਰੁਪਏ ਦੀ ਵੈੜ ਇਹ ਆਪਾਂ ਦੇ ਦਿਆਂਗੇ। ਦੁੱਧ ਵੀ 25 ਤੋਂ ਪਲੱਸ 30 ਕਿਲੋ ਦੇ ਵਿੱਚ ਇਹਨੂੰ ਜਿਹੜਾ ਮਰਜ਼ੀ ਸੱਜਣ ਮੰਨ ਕੇ ਲੈ ਲੇ। ਬਾਕੀ ਮੇਨ ਆ ਬਾਈ, ਕੋਲੇ ਕੋਈ ਵੀ ਵੈੜ ਦੇ ਵੀਰ ਆਉਂਦਾ, ਉਹ ਵੈੜ ਦੱਸੂਗੀ, ਆਪਣੇ ਕਹਿਣ ਦਾ ਮਕਸਦ ਨਹੀਂ ਹੈਗਾ। ਬਹੁਤ ਵਧੀਆ ਕੰਪੈਕਟ ਅਡਰ ਦੀ ਆ ਬਾਈ, 6 ਦੰਦ ਆ ਬਾਈ। ਇਹ ਹੁਣੇ ਉਤਰੀ ਹੋਈ ਸੀ ਗੱਡੀ ਚੋਂ।
ਠੀਕ ਹੈ। ਇਹ ਤੋਂ ਬਾਅਦ ਚ ਜਿਹੜਾ ਇਹ ਜੋੜਾ ਖੜਾ ਪਹਿਲੇ ਨੰਬਰ ਤੇ।
ਜਿਹੜੀ ਇਹ ਵੱਛੀ ਆ, ਇਹਦੀ ਵੱਛੀ ਦੇ ਅੱਜ 15 ਦਿਨ ਰਹਿ ਗਏ ਬਾਈ। ਦੁੱਧ ਮੰਨ ਕੇ ਵੀ ਇਹ ਨਾਰਮਲ 45 ਤੋਂ ਪਲੱਸ ਦੁੱਧ ਬਾਈ ਇਹਨੇ ਵੱਛੀ ਨੇ ਦੇ ਦੇਣਾਗਾ। ਤੇ ਵਧੀਆ ਬਾਡੀ ਸਟਰਕਚਰ ਦੀ ਆ ਬਾਈ, ਵਧੀਆ। ਇਦੋਂ ਵੀ ਟੌਪ ਲੈਵਲ ਦੀਆਂ ਵਹਿੜਾਂ ਬਾਈ ਹੋਰ ਵੀ ਅੰਦਰ ਖੜੀਆਂ ਨੇ।
ਠੀਕ ਹੈ।
ਵੀ ਚਲੋ ਅੱਧ ਵੀ ਆਪਣਾ ਇੱਕ ਆਈਡੀਆ ਜਾ ਵੀ ਚਲੋ ਜਿਹਨੇ ਪੈਸੇ ਲਾਣੇ ਆ 35, 40, 25 ਕਿਲੋ ਤੋਂ ਲੈ ਕੇ, ਕਹਿਣ ਦਾ ਮਤਲਬ ਹਰ ਤਰ੍ਹਾਂ ਦਾ ਜਾਨਵਰ ਖੜਾ ਬਾਈ।
ਇਹਦਾ ਰੇਟ ਕੀ ਰਹਿਣਾ ਪ੍ਰਦੀਪ?
ਇਹ ਵੱਛੀ ਬਾਈ 2.15 ਦੀ ਆਪਾਂ ਦੇਵਾਂਗੇ ਬਾਈ।
ਠੀਕ ਹੈ।
ਕੋਲੇ ਵੀ ਆਊਗਾ ਬਾਈ। ਤੇ ਇਹ ਵੱਛੀ ਦੀ ਵੀਰੇ ਆਪਾਂ ਪਹੁੰਚ ਕਰ ਦਾਂਗੇ, ਕਹਿਣ ਦਾ ਮਤਲਬ ਵੀ 200 ਕਿਲੋਮੀਟਰ ਤੱਕ ਕਈ ਵਾਰ ਕਿਸੇ ਸੱਜਣ ਨੇ ਕਰਾਉਣੀ ਹੋਈ। ਤੇ ਅੱਗੋਂ ਨੀਚਿਓਂ ਬਾਈ ਇੰਨਾ ਕੁ ਅਡਰ ਉਡਰ ਬੇਕਮਾਲ ਆ, ਇਹਨੇ ਤਿਆਰ ਹੋਣਾ ਕਰਮ ਵਾਲੀ ਨੇ। ਹੌਲੀ ਪੁੱਤ ਹੌਲੀ। ਤੇ ਦੁੱਧ ਵੀ ਮੰਨ ਕੇ ਵੀ 40 ਤੋਂ ਪਲੱਸ 45 ਕਿਲੋ ਦੇ ਵਿੱਚ ਦੇ ਦੂਗੀ।
ਬੰਦ। ਇੱਕੋ ਜਿਹਾ ਪੱਧਰ ਹਵਾਨਾ ਦੱਸੋ ਤੇ ਹਜੇ ਦੁੱਧ ਲਾਹੁਣਾ ਸ਼ੁਰੂ ਕਰ ਰਹੀ ਹੈ।
ਬਾਈ ਜੀਤ ਦੇ। ਤੇ ਬਾਕੀ ਕਹਿਣ ਦੀ ਗੱਲ ਕੁਝ ਹੋਰ ਹੁੰਦੀ ਆ, ਤੇ ਵੀ ਕੋਲੇ ਜਦੋਂ ਵੀ ਬੰਦਾ ਵੀਰ ਇਹਦੇ ਆਊਗਾ, ਰੂਹ ਖੁਸ਼ ਕਰਨ ਵਾਲੀ ਵਹਿੜ।
ਸਹੀ ਹੈ।
ਮਿਲਕ ਵੇਨ ਉੱਤੋਂ ਲੈ ਕੇ ਐਨ ਪੂਰੇ।
ਜਿਹੜੀ ਇਦੋਂ ਅੱਗੇ
ਇਹ ਵਹਿੜ ਆ ਗਈ, ਇਹਦੀ ਜਿਹੜੀ ਦੁੱਧ ਦੀ, ਇਹ 6 ਦੰਦ ਆ ਬਾਈ, ਕਿਸੇ ਨੇ ਘਰੇ ਚੋਣ ਨੂੰ ਵੀ ਲੈਣੀ ਆ ਤਾਂ ਵੀ ਵਧੀਆ ਹਵਾਨੇ ਦੀ ਆ। ਇਹ ਡੈਨਮਾਰਕ ਦੇ ਸੀਮਨ ਦੀ ਦੱਸਿਆ ਬਾਈ ਆਪਾਂ ਨੂੰ, ਜਿਹੜੀ ਪਿੱਛੋਂ ਰਿਪੋਰਟ ਆ, ਲੱਗਿਆ ਅੱਗੇ ਵੀ ਤੇ ਡੈਨਮਾਰਕ ਲੱਗਿਆ, ਨਾਰਮਲ ਹੋਇਆ, ਸੈਕਸਡ ਨਹੀਂ ਲੱਗਿਆ ਹੋਇਆ। ਤੇ ਦੁੱਧ ਬਾਈ ਇਹਦੀ 35 36 ਕਿਲੋ ਦੀ ਰਿਪੋਰਟ ਦਿੱਤੀ ਆਪਾਂ ਨੂੰ।
ਇਹਦਾ ਰੇਟ ਕੀ ਰਹਿਣਾ?
ਰੇਟ ਬਾਈ ਇਹਦਾ 1,35,000 ਰੁਪਿਆ। ਦੁੱਧ ਮੰਨ ਕੇ ਵੀ ਇਹ 35 ਕਿਲੋ ਤੋਂ ਪਲੱਸ ਤਾਂ ਨਾਰਮਲ ਦੇ ਦੂ, ਇਹਦਾ ਕੋਈ ਰੌਲਾ ਹੀ ਨਹੀਂ ਹੈਗਾ। ਬਹੁਤ ਵੱਡੇ ਢਾਂਚਾ, ਹੌਲੀ ਤੋਰੀਂ ਪੁੱਤ।
ਸੋ ਇਹ ਗਾਵਾਂ ਜਿਹੜੀਆਂ ਪਰਲੇ ਪਾਸੇ ਬੱਧੀਆਂ ਸੀਗੀਆਂ ਉਹ ਸੀ, ਇਹ ਤੋਂ ਬਾਅਦ ਚ ਕੁਛ ਹੀਫਰ ਹੈ, ਜਿੰਨੀਆਂ ਕੁ ਤੁਰ ਸਕਦੀਆਂ ਉਹ ਤੋਰਾਂਗੇ।
ਹੀਫਰ ਤਾਂ ਬਾਈ ਸਾਰੇ ਐਂ ਦਿਖਾਉਣੇ ਪੈਣਗੇ।
ਐਂ ਦਿਖਾਉਣੇ ਪੈਣਗੇ।
ਬਹੁਤ ਭੱਜਦੇ ਆ ਬਾਈ ਇਹ, ਪਤਾ ਕੀ ਆ, ਖੁੱਲੀਆਂ ਆਈਆਂ ਕਰਕੇ ਤੇ ਵੀ ਬਹੁਤ ਜ਼ਿਆਦਾ ਤੰਗ ਕਰਦੀਆਂ।
ਇਹਦੀ ਡਿਟੇਲ ਦੱਸ ਦੀ।
ਇਹ ਬਾਈ ਜਿਹੜੀ ਵੱਛੀ ਆ, ਇਹ ਹਨੀ ਬੀ ਦੀ ਆਪ ਆ। ਅੱਗੇ ਆਕਾਸ਼ਦੀਪ ਸੈਕਸੜ ਤੋਂ ਗੱਭਣ ਆ, ਆਪਣਾ ਭਰਾ ਗਾ ਇੱਥੇ ਪਾਤੜਾਂ ਕੋਲੇ ਖਾਂਗ ਪਿੰਡ ਮਨਜੀਤ, ਉਹਦੇ ਫਾਰਮ 'ਚੋਂ ਇਹ ਵੱਛੀਆਂ ਆਪਾਂ ਨੇ ਪਰਚੇਜ ਕੀਤੀਆਂ ਨੇ। ਕਿਉਂਕਿ ਇਹਦੇ ਵਿੱਚ ਇਹ ਨਹੀਂ ਹੈਗਾ ਬਈ, ਆਪਾਂ ਪਹਿਲਾਂ ਵੀ ਗੱਲ ਦੱਸੀ ਆ ਕਿ ਇਹਦੇ ਸੀਮਨ ਕੋਈ ਹੋਰ ਲੱਗਿਆ ਹੋਵੇ, ਆਪ ਹੋਰ ਸੀਮਨ ਦੀ ਹੋਵੇ, ਫਿਰ ਬੰਦਾ ਕੋਈ ਚੋਰੀ ਪੜਦਾ ਰੱਖਦਾ ਜਾਂ ਆਪਾਂ ਨੇ ਕੋਈ ਲੋਕਾਂ ਵਾਂਗੂ ਐਕਸਟਰਾ ਵੀ ਇਹ 'ਚੋਂ ਬਹੁਤ ਜ਼ਿਆਦਾ ਮੁਨਾਫਾ ਕਮਾਉਣਾ ਹੋਵੇ। ਆਪਾਂ ਭਰਾ ਦਾ ਐਡਰੈਸ ਵੀ ਦੇਤਾ, ਉੱਥੋਂ ਜਿਹੜੀਆਂ ਜਿਹੜੀਆਂ ਵੱਛੀਆਂ ਪਰਚੇਜ ਹੋਈਆਂ ਨੇ, ਇਹ ਹਨੀ ਬੀ ਦੀ ਆਪ ਆ ਬਾਈ। ਤੇ 25/11 ਨੂੰ ਇਹਦੇ ਦਿਨ ਬਾਈ ਇਹਦੇ ਕੰਪਲੀਟ ਪੂਰੇ ਹੁੰਦੇ ਆ।
25/11 ਨੂੰ।
ਹਾਂ, ਸੈਕਸਡ ਸੀਮਨ ਅੱਗੇ ਇਹਦੇ ਲੱਗਿਆ ਹੋਇਆ ਆਕਾਸ਼ਦੀਪ ਬਾਈ।
ਠੀਕ ਹੈ, ਦੰਦੋਂ ਕਿਵੇਂ ਇਹ ਵੱਛੀ?
ਦੰਦਾਂ ਦੀ ਵੀਰੇ ਪਿਓਰ ਦੋਂਦੀ।
ਠੀਕ ਹੈ, ਕੀ
ਖੀਰੀ ਆ ਤੇ ਇਹ ਦੂਜੀ ਉਹ ਲੱਗ ਅੱਗੇ ਉਹ ਦੋਂਦੀ ਆ ਬਾਈ।
ਅੱਛਾ, ਇਹ ਖੀਰੀ ਹੈ?
ਹਾਂ ਬਾਈ, ਖੀਰੀ।
ਰੇਟ ਕੀ ਰਹਿਣਾ ਇਹਦਾ ਖੀਰੀ ਦਾ?
ਰੇਟ ਬਾਈ ਐਂ ਆ, ਜੇ ਕੋਈ ਇਕੱਠਾ ਸੈੱਟ ਲੈਂਦਾ ਹੈ ਤਾਂ ਆਪਾਂ ਇਕੱਠੇ ਸੈੱਟ ਦਾ ਕਰ ਦਾਂਗੇ। ਜੇ ਮੰਨ ਲਓ ਕੱਲੀ ਦਾ ਬਾਈ ਰੇਟ ਆਪਾਂ ਫੋਨ ਤੇ ਆਪਣੇ ਨਾਲ ਕੋਈ ਸੱਜਣ ਕਰ ਲੂਗਾ। ਵੀ ਜਿੱਦਾਂ ਹੁਣ ਇਹ 2, 4, 5 ਵੱਛੀਆਂ ਨੇ, ਕਈ ਵਾਰ ਪੰਜਾਂ ਦਾ ਚਲੋ ਹੁੰਦਾ ਹੈਗਾ ਕਿਸੇ ਸੱਜਣ ਨੇ, ਆਪਾਂ ਉਦਾਂ ਦਾ ਰੇਟ ਕਰ ਦਿੰਦੇ।
ਠੀਕ ਹੈ, ਜਿਹੜੀ 2 ਨੰਬਰ ਤੇ ਵੱਛੀ ਹੈ?
ਅੱਗੇ ਵੀਰੇ ਜਿਹੜੀ ਇਹ ਵੱਛੀ ਆ, ਇਹ ਵੱਛੀ ਵੀ ਦੋ ਦੰਦ ਆ ਬਾਈ।
ਠੀਕ ਹੈ, ਕਿੰਨੇ ਚਿਰ ਦੀ
ਤੇ ਇਹਨਾਂ ਦਾ ਆਪਾਂ ਮਾੜਾ ਰਿਕਾਰਡ ਦੱਸ ਹੀ ਦਿੰਦੇ ਆ ਕੰਪਲੀਟ। 1 ਮਿੰਟ ਲਈ ਵੀਡੀਓ ਰੋਕ ਲਓ ਫੋਨ।
ਹਾਂ ਪ੍ਰਦੀਪ ਭਾਈ।
ਇਹ ਬਾਈ ਆਪਾਂ ਸੁਣਾ ਦਿੰਦੇ ਆ ਕਿਹੜੇ ਸੀਮਨ ਦੀ ਆ।
ਬਹੁਤ ਤੇਰੇ ਮਾਈਕ ਤੇ ਚੱਲਣੀ ਹੈ, ਸੁਣਾ ਦੇ।
ਆਲ ਸਟਾਰ ਕੀ ਆਪ ਹੈ ਜੀ ਇਹ। ਗੱਬਣ ਕੈਸਕੈਡ ਵਰਲਡ ਵਾਈਡ ਪਰ ਗੱਬਣ ਹੈ ਕੈਸਕੈਡ ਪਰ। ਕੈਸ ਕਾਰਡ ਕੌਣ ਸੀ ਕੈਸ ਕਾਰਡ ਪਰ ये अभी चढ़ के दे।
ਠੀਕ ਹੈ, ਜਿਹੜੀ 3 ਨੰਬਰ ਤੇ ਵੱਛੀ ਹੈ ਬਾਈ?
ਅੱਗੇ ਜਿਹੜੀ ਵੱਛੀ ਆ, ਇਹ ਵੀ ਦੋ ਦੰਦ ਆ ਬਾਈ ਜੀ। ਇਹਦਾ ਵੀ ਰਿਕਾਰਡ ਪੂਰਾ ਮਿਲ ਜੂ ਇਹਦੇ।
ਬਾਈ ਜੀ ਅਪ ਤੇ ਸਨੋਮੈਨ ਦੀ।
ਸਲੋਮੈਨ ਦੀ ਹੈ ਜੀ।
ਗੱਬਣ ਹੈ।
ਅੱਗੇ ਜੀ ਪ੍ਰੈਗਨੈਂਟ ਆ ਜਿਹੜੀ ਮੰਨ ਕੇ ਇਹ ਕਿਹੜੇ
ਗੱਬਣ ਹੈ ਬਾਈ ਜੀ ਅਪ ਤੇ ਸਨੋਮੈਨ ਦੀ ਸੈਕਸ਼ਨ ਮੈਗਨਮ ਨਾਲ ਗੱਬਣ ਹੈ।
ਮੈਗਨਮ ਅੱਗੇ ਜਿਹੜਾ ਜੀ ਲੱਗਿਆ ਆਪ, ਇਹ ਸਲੋਮੈਨ ਦੀ ਹੈ ਜੀ। ਅੱਗੇ ਮੰਨ ਕੇ ਮੈਂ ਜਿਹੜੇ ਤੋਂ ਇਹ ਅੱਗੇ ਗੱਭਣ ਆ ਜੀ ਸੈਕਸਡ ਤੋਂ ਜੀ। ਕਹਿਣ ਦਾ ਮਤਲਬ ਇਹ ਸਾਰੀਆਂ ਵੱਛੀਆਂ ਦੇ ਸੈਕਸਡ ਸੀਮਨ ਹੀ ਨੇ ਜੀ। ਤੇ ਅੱਗੇ ਜਿਹੜਾ ਇਹ ਬੱਚਾ ਆ ਗਿਆ ਜੀ, ਇਹ 40 120 ਦਾ ਹੈਗਾ ਜੀ। 40 120 ਦੇ ਸੀਮਨ ਦੀ ਆਪ ਆ ਜੀ। ਤੇ ਮੰਨ ਲਓ ਵੀ ਦੋ ਦੰਦ ਆ ਜੀ।
ਠੀਕ ਹੈ।
ਅੱਗੇ ਰਮਾਡਾ ਸੈਕਸਡ ਤੋਂ ਇਹ ਗੱਭਣ ਆ ਜੀ।
ਠੀਕ ਹੈ, ਇਹ ਤੋਂ ਅੱਗੇ ਲਾਸਟ ਤੇ ਵੱਛੀ।
ਜਿਹੜੀ ਇਹ ਹੈ ਜੀ, ਇਹ ਹਨੀ ਬੀ ਦੀ ਆ ਗਈ ਜੀ ਆਪ। ਇਹ ਆਪਣੇ ਉਸੇ ਭਰਾ ਦੇ ਲਈ ਆ, ਦੋ ਦੰਦ ਆ ਜੀ। ਆਕਾਸ਼ਦੀਪ ਸੈਕਸਡ ਤੋਂ ਇਹ ਗੱਭਣ ਆ ਜੀ।
ਠੀਕ ਹੈ।
ਕਈ ਵਾਰ ਕੋਈ ਪੰਜਾਂ ਵੱਛੀਆਂ ਦਾ ਬਾਈ ਕੋਈ ਸੱਜਣ ਪੁੱਠਾ ਬਣਾ ਕੇ ਲੈਂਦਾ ਹੋਇਆ ਜੀ, ਆਪਾਂ ਪੁੱਠਾ ਦੇ ਦਿਆਂਗੇ। ਕਹਿਣ ਦਾ ਮਤਲਬ ਇਹਨਾਂ ਦੀ ਜਿਹੜੀ ਡੇਟ ਆ ਉਹਦੀ ਜੀ 25/11 ਨੂੰ ਆ ਦਿਨ ਪੂਰੇ। ਇਹਦੇ ਦੂਜੇ ਮਹੀਨੇ ਦੀ ਮੰਨ ਕੇ 28 ਤੋਂ ਪ੍ਰੈਗਨੈਂਟ ਆ। ਜਿਹੜੀਆਂ ਇਹ ਦੋ ਵੱਛੀਆਂ ਨੇ, ਇਹਦਾ ਵੱਛੀ ਦੇ ਮੰਨ ਕੇ ਵੀ ਮਹੀਨਾ ਤੇ ਉਹਦਾ ਡੇਢ ਮਹੀਨਾ ਰਹਿੰਦਾ। ਵੀ ਇਹ ਵੱਛੀ ਤਾਂ ਉਤਰਨ ਲੱਗ ਵੀ ਗਈ, ਜੇ ਆਪਾਂ ਤੋਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ ਵੀ ਇਹ ਤੁਰਦੀ ਹੋਈ।
ਤੇ ਵੀ ਇਹ ਵੱਛੀਆਂ ਜੇ ਇਕੱਠੀਆਂ ਕੋਈ ਪਰਚੇਜ ਕਰਦਾ ਤਾਂ ਆਪਾਂ ਉਦਾਂ ਦਾ ਰੇਟ ਕਰ ਲਾਂਗੇ, ਸਿੰਗਲ ਸਿੰਗਲ ਕੋਈ ਲਊ ਤਾਂ ਉਦਾਂ ਦਾ।
ਠੀਕ ਹੈ। ਵੇਖੀਏ ਚਿੱਟੀ ਵੱਛੀ। ਸੋ ਦੋਸਤੋ, ਤੋਰ ਕੇ ਟਰਾਈ ਕਰਦੇ ਹਾਂ। ਉਦੋਂ ਬਾਅਦ ਚ ਪ੍ਰਦੀਪ, ਜਿਹੜੀ ਮੱਝ ਕੋਈ ਦਿਖਾਉਣੀ ਹੈ ਤਾਂ ਉਹ ਕਢਾ ਲਓ ਬਾਹਰ।
ਮੱਝ ਨਹੀਂ।
ਸੋ ਵੱਛੀ ਦੇਖੋ, ਬਿਊਟੀ ਵੀ ਬਹੁਤ ਆ ਦੋਸਤੋ ਵੱਛੀ ਚ।
ਦੰਦ ਆ ਬਾਈ, ਇਹ ਨਹੀਂ ਕੋਈ ਇੱਥੇ ਸੱਜਣ ਆ ਗਿਆ ਮੁੜ ਕੇ ਚਾਰ ਦੰਦ ਆ, ਕਈ ਵਾਰ ਬੰਦਾ ਕਹਿ ਜਾਂਦਾ।
ਪੰਨਾ ਕੱਢ ਦਿੱਤਾ। ਅੱਛਾ।
ਤੇ ਮੈਟ ਤੇ ਤੋਰ ਦੇ।
ਇਹ ਬਹੁਤ ਮੁਸ਼ਕਲ ਨਾਲ ਦੋਸਤੋ ਇੱਧਰ ਲਿਆ ਕੇ ਬੱਧੀਆਂ, ਪਹਿਲਾਂ ਇਹ ਖੁੱਲ੍ਹੀਆਂ ਫਿਰਦੀਆਂ ਸੀ। ਤੁਹਾਨੂੰ ਵੈਸੇ ਤੋਰ ਕੇ ਦਿਖਾਉਣਾ।
ਬੱਚੇ ਨੇ ਬਾਈ। ਚਲੋ ਵੀ ਅੱਗੇ ਕੋਈ ਸੱਜਣ ਫਾਰਮ ਦੀ ਤਿਆਰੀ ਕਰਦਾ, ਉਹ ਅੱਗੇ ਵੀਰ ਨੇ ਵੇਖਣਾ ਇਹਨਾਂ ਤੋਂ ਕਿੰਨਾ ਦੁੱਧ ਉਹ ਲੈ ਸਕਦਾ। ਇੱਕ ਗੱਲ ਇਹ ਹੈਗੀ ਆ ਵੀ ਸੈਂਪਲ ਟੈਸਟ ਆਪਾਂ ਕਰਵਾ ਦਿਆਂਗੇ, ਕੋਈ ਵੀ ਆਪਣਾ ਚਲੋ ਜੋ ਭਰਾ ਆਪਣਾ ਪੈਸੇ ਅੱਜ ਇਨਵੈਸਟ ਕਰਦਾ, ਉਹ ਆਪਾਂ ਕਰਵਾ ਦਿਆਂਗੇ।
ਮੱਝ ਦੀ ਕੀ ਡਿਟੇਲ?
ਇਹ ਅੱਗੇ ਮੱਝ ਆਈ ਹੈ ਬਾਈ ਇੱਕ। ਤੇ ਤੋਰ ਦੇ ਬਾਈ, ਇਹਦਾ ਲੈਣ ਦੇਣ ਵਾਲਾ ਰੇਟ 1,55,000 ਰੁਪਇਆ ਬਾਈ। ਬਾਕੀ ਮੌਕੇ ਤੇ ਚਲੋ ਜੋ ਕੋਈ ਆਊ ਭਰਾ, ਮਗਰ ਇਹਦੇ ਕੱਟੀ ਆ।
ਠੀਕ ਹੈ।
ਤੇ ਦੁੱਧ ਦੀ ਜਿਹੜੀ ਇਹਦੀ ਕੰਪੈਸਿਟੀ ਆ ਉਹ ਬਾਈ 14 ਕੁ ਕਿਲੋ ਇਹਨੂੰ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ।
ਠੀਕ ਹੈ।
ਵੀ ਚਲੋ ਅੱਗੇ ਬਾਕੀ ਮੇਨ ਗੱਲ ਬਾਈ, ਚਾਹੇ ਗਾਂ ਚਾਹੇ ਮੱਝ, ਕੇਅਰ ਦੇ ਉੱਪਰ ਡਿਪੈਂਡ ਆ ਵੀ ਆਪਾਂ ਇਹਦਾ ਦੁੱਧ ਕਿੰਨਾ ਲੈ ਸਕਦੇ ਹਾਂ।
ਸਹੀ ਹੈ।
ਤੇ ਇਹ ਤੋਂ ਇਲਾਵਾ ਮੱਝਾਂ ਵੀ ਪੰਜ ਛੇ ਹੋਰ ਖੜੀਆਂ ਨੇ ਤੇ ਗਾਵਾਂ ਅੰਦਰ ਆਪਣੇ ਕੋਲੇ 13 ਗਾਈਆਂ ਹੋਰ ਨੇ। ਵੀ ਟੋਟਲ ਸਾਰੇ ਜਾਨਵਰ 30 ਜਾਨਵਰ ਨੇ ਮੱਝਾਂ ਗਾਈਆਂ।
ਠੀਕ ਹੈ।
ਹਾਂਜੀ।
ਸੋ ਇਹ ਦੋਸਤੋ ਪਸ਼ੂ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ ਬਾਈ ਕੋਲ, ਤੁਸੀਂ ਆ ਕੇ ਦੇਖ ਕੇ ਖਰੀਦ ਲਿਓ। ਧੰਨਵਾਦ।